ਮਸ਼ਹੂਰ ਅਦਾਕਾਰ ਵਿੱਕੀ ਕੌਸ਼ਲ ਦੇ ਪੁਰਖਿਆਂ ਦਾ ਪਿੰਡ ਅਤੇ ਕੈਟਰੀਨਾ ਕੈਫ ਦੇ ਸਹੁਰਿਆਂ ਦਾ ਪਿੰਡ ਮਿਰਜ਼ਾਪੁਰ, ਜਿਸ ਦੇ ਆਲੇ ਦੁਆਲੇ ਸਥਿਤ ਹਨ ਪਿੰਡ ਕੰਧਾਲੀ, ਨਰੰਗਪੁਰ, ਹੁਸੈਨਪੁਰ, ਚੌਟਾਲਾ, ਬੈਂਚ, ਹੰਬੜਾਂ, ਧੂਤਾ, Khidyala, ਮੰਝਗੜ੍ਹ ਆਦਿ। ਤੇ ਅਸੀਂ ਪਹੁੰਚੇ ਹਾਂ ਪਿੰਡ ਮਿਰਜ਼ਾਪੁਰ ਵਿਖੇ, ਜਿੱਥੇ ਵਿੱਕੀ ਕੌਸ਼ਲ ਦੇ ਕਦੇ ਪੁਰਖੇ ਰਿਹਾ ਕਰਦੇ ਸਨ। ਤੇ ਵਿੱਕੀ ਕੌਸ਼ਲ ਜਦੋਂ ਹੁਣ ਵੀ ਇਸ ਪਿੰਡ ਵਿੱਚ ਕਦੇ ਕਦਾਈ ਗੇੜਾ ਮਾਰਦੇ ਹਨ ਤੇ ਜਿਨ੍ਹਾਂ ਜਿਨ੍ਹਾਂ ਸਥਾਨਾਂ 'ਤੇ ਉਹ ਜਾਂਦੇ ਹਨ, ਉਹਨਾਂ ਵਿੱਚੋਂ ਇੱਕ ਸਥਾਨ ਹੈ ਇਹ ਪੀਰ ਮੀਆਂ ਮੂਸਾ ਸ਼ਾਹ ਜੀ ਦਾ ਸਥਾਨ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਇਹ ਸਥਾਨ, ਜੋ ਕਿ ਉੱਨੀ ਸੌ ਸੰਤਾਲੀ ਵੇਲੇ ਹਿਜਰਤ ਕਰਕੇ ਗਏ ਲਹਿੰਦੇ ਪੰਜਾਬ ਦੇ ਵਿੱਚ ਹਿਜਰਤਕਾਰੀ, ਉਹਨਾਂ ਲਈ ਵੀ ਇਹ ਯਾਦਾਂ ਨੂੰ ਤਾਜ਼ਾ ਤਰੀਨ ਕਰੇਗਾ ਇਹ ਸਥਾਨ। ਆਓ ਦੇਖਦੇ ਹਾਂ ਬਾਬਾ ਮੀਆਂ ਮੂਸਾ ਸ਼ਾਹ ਜੀ ਦਾ ਦਰਬਾਰ। ਵਿੱਕੀ ਕੌਸ਼ਲ ਇੱਕ ਪੋਸਟ ਵਿੱਚ ਲਿਖਦਾ ਹੈ ਕਿ ਉਹ ਪਿੰਡ ਮਿਰਜ਼ਾਪੁਰ ਦੇ ਇਹਨਾਂ ਗਲੀਆਂ ਅਤੇ ਪਿੱਪਲ ਦੇ ਹੇਠ ਹੀ ਕਦੇ ਕ੍ਰਿਕਟ ਖੇਡਿਆ ਕਰਦਾ ਸੀ, ਜਦ ਕਦੇ ਉਹ ਆਪਣੇ ਪਿਤਾ ਸ਼ਾਮ ਲਾਲ ਜੀ, ਜੋ ਅੱਗੇ ਡਾਇਰੈਕਟਰ ਹਨ, ਉਹਨਾਂ ਦੇ ਨਾਲ ਆਪਣੇ ਇਸ ਪੁਰਖਿਆਂ ਦੇ ਪਿੰਡ ਵਿੱਚ ਆਇਆ ਕਰਦਾ ਸੀ। ਮਿਲਦੇ ਹਾਂ ਕਿਸੇ ਹੋਰ ਹਿਜਰਤ ਭਰੀ ਕਹਾਣੀ ਦੇ ਨਾਲ ਜਾਂ ਕਿਸੇ ਹਿਜਰਤਕਾਰੀ ਦੀ ਰਿਕੁਐਸਟ 'ਤੇ ਦਿਖਾਏ ਜਾਣ ਵਾਲੇ ਕਿਸੇ ਪਿੰਡ, ਸ਼ਹਿਰ ਜਾਂ ਗਰਾਂ ਦਾ ਸਥਾਨ। ਤਦ ਤੱਕ ਅਲਵਿਦਾ।